ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਸ਼ ਵਿਦੇਸ਼ ਵਿੱਚ ਵਸਦੀਆਂ ਸਮੂਹ ਸੰਗਤਾਂ ਨੂੰ ਮੇਰੇ ਵੱਲੋਂ ਲੱਖ ਲੱਖ ਵਧਾਈਆਂ ਹੋਣ। ਅੱਜ ਸਾਡੇ ਦਰਮਿਆਨ ਹਲਕਾ ਵਿਧਾਇਕ ਮਨਜੀਤ ਸਿੰਘ ਬਿਲਾਸਪੁਰ ਪਹੁੰਚੇ ਹਨ। ਇਹਨਾਂ ਦਾ ਧਰਮਸ਼ਾਲਾ ਵਿੱਚ ਪਹੁੰਚਣ ਤੇ ਸਵਾਗਤ ਕਰਦੇ ਹਾਂ। ਪਿਛਲੇ ਸਮੇਂ ਵਿੱਚ ਬਾਦਲ ਸਿੰਘ ਸਰਪੰਚ ਦੇ ਜ਼ਰੀਏ ਐਮਐਲਏ ਮਨਜੀਤ ਸਿੰਘ ਜੀ ਨੂੰ ਇੰਟਰਲੌਕ ਲਗਵਾਉਣ ਦਾ ਮੰਗ ਪੱਤਰ ਦਿੱਤਾ ਸੀ। ਇਸ ਤੇ ਅਮਲ ਕਰਦਿਆਂ ਇੰਟਰਲੌਕ ਦਾ ਜਿਹੜਾ ਕੰਮ ਆ, ਨੇਪਰੇ ਚੜ੍ਹ ਗਿਆ। ਪਹਿਲਾਂ ਧਰਮਸ਼ਾਲਾ ਕੱਚੀ ਸੀ, ਬਹੁਤ ਸਾਰਾ ਜਿਹੜਾ ਘਾਹ ਉੱਗਿਆ ਰਹਿੰਦਾ ਸੀ। ਹੁਣ ਇੰਟਰਲੌਕ ਦਾ ਜਿਹੜਾ ਕੰਮ ਆ, ਨੇਪਰੇ ਚੜ੍ਹ ਚੁੱਕਿਆ ਹੈ ਤੇ ਹੁਣ ਐਮਐਲਏ ਸਾਹਿਬ ਨਾਲ ਆਪਾਂ ਗੱਲਬਾਤ ਕਰਦੇ ਹਾਂ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅੱਜ ਤੁਹਾਡਾ ਹਿੰਮਤਪੁਰੇ ਧਰਮਸ਼ਾਲਾ ਦੇ ਵਿੱਚ ਪਹੁੰਚਣ ਤੇ ਜੀ ਆਇਆਂ ਕਹਿੰਦੇ ਹਾਂ।
ਬਹੁਤ ਬਹੁਤ ਧੰਨਵਾਦ ਜੀ। ਅੱਜ ਮਹਾਰਾਜ ਰਵਿਦਾਸ ਭਗਤ ਜੀ ਦਾ ਪ੍ਰਕਾਸ਼ ਦਿਹਾੜਾ, ਜਿਹੜਾ ਕਿ ਪੂਰੇ ਪੰਜਾਬ ਦੇ ਵਿੱਚ ਹੀ, ਪੂਰੇ ਹਲਕਾ ਨਿਹਾਲ ਸਿੰਘ ਵਾਲਾ ਦੇ ਵਿੱਚ ਬੜੇ ਧੂਮ-ਧਾਮ ਨਾਲ ਮਨਾਇਆ ਗਿਆ। ਇਸੇ ਤਰ੍ਹਾਂ ਹੀ ਪਿੰਡ ਹਿੰਮਤਪੁਰਾ ਦੀ ਇਸ ਧਰਮਸ਼ਾਲਾ ਦੇ ਵਿੱਚ ਬੜੀ ਧੂਮ-ਧਾਮ ਨਾਲ, ਬੜੇ ਸਤਿਕਾਰ ਸ਼ਰਧਾ ਦੇ ਨਾਲ ਮਨਾਇਆ ਗਿਆ ਔਰ ਪਿੰਡ ਦੀਆਂ ਸੰਗਤਾਂ ਇੱਥੇ ਵੱਡੀ ਗਿਣਤੀ ਦੇ ਵਿੱਚ ਪਹੁੰਚੀਆਂ। ਮੈਂ ਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਸਮੂਹ ਹਿੰਮਤਪੁਰਾ ਵਾਸੀਆਂ, ਸਮੂਹ ਨਿਹਾਲ ਸਿੰਘ ਵਾਲਾ ਵਾਸੀਆਂ ਤੇ ਸਮੂਹ ਜਿੱਥੇ ਵੀ ਸਾਡੇ ਪੰਜਾਬੀ ਬੈਠੇ ਨੇ, ਸਾਰਿਆਂ ਨੂੰ ਬਹੁਤ-ਬਹੁਤ ਵਧਾਈ ਦਿੰਦਾ, ਕਿਉਂਕਿ ਜਿਹੜੇ ਭਗਤ ਰਵਿਦਾਸ ਜੀ ਸੀ, ਇਹਨਾਂ ਦਾ ਸਾਡੇ ਸਿੱਖ ਧਰਮ ਦੇ ਵਿੱਚ ਬਹੁਤ ਵੱਡਾ ਸਥਾਨ ਆ। ਔਰ ਬੜੀ ਮਾਣ ਵਾਲੀ ਗੱਲ ਹੈ ਕਿ ਸਾਡੀ ਗੁਰਬਾਣੀ ਹੈ ਜਿਹੜੀ, ਸਾਡਾ ਸ੍ਰੀ ਗੁਰੂ ਗ੍ਰੰਥ ਸਾਹਿਬ ਆ, ਉਸ ਗ੍ਰੰਥ ਸਾਹਿਬ ਦੇ ਵਿੱਚ ਸਤਿਗੁਰੂ ਰਵਿਦਾਸ ਭਗਤ ਜੀ ਮਹਾਰਾਜ ਦੀ ਬਾਣੀ ਦਰਜ ਆ, ਜਿਹੜੀ ਕਿ ਬਹੁਤ ਸਾਨੂੰ ਇੱਕ ਚੰਗੀ ਜੀਵਨ ਸੇਧ ਦਿੰਦੀ ਆ। ਸੋ ਇਸ ਤਰ੍ਹਾਂ ਦੇ ਜਿਹੜੇ ਸਾਡੇ ਚਾਹੇ ਉਹ ਭਗਤ ਨੇ, ਚਾਹੇ ਸ਼ਹੀਦ ਨੇ, ਚਾਹੇ ਸੂਰਵੀਰ ਨੇ, ਉਹਨਾਂ ਦੇ ਜਿਹੜੇ ਦਿਨ ਆ ਮਨਾਉਣੇ ਚਾਹੀਦੇ ਆ। ਤੁਸੀਂ ਹਿੰਮਤਪੁਰਾ ਵਾਲਿਆਂ ਨੇ ਇਹ ਮਨਾ ਕੇ ਇੱਕ ਬਹੁਤ ਸ਼ਲਾਘਾਯੋਗ ਉਪਰਾਲਾ ਕੀਤਾ, ਕਿਉਂਕਿ ਜਿਹੜੇ ਛੋਟੇ ਬੱਚੇ ਆ, ਉਹਨਾਂ ਨੂੰ ਇਹੋ ਜਿਹੇ ਪ੍ਰੋਗਰਾਮਾਂ ਤੋਂ ਲਗਨ ਲੱਗਦੀ ਆ। ਉਹਨਾਂ ਨੂੰ ਪਤਾ ਲੱਗਦਾ ਕਿ ਸਾਡੇ ਜਿਹੜੇ ਗੁਰੂ ਸੀ, ਸਾਡੇ ਜਿਹੜੇ ਰਹਿਬਰ ਸੀਗੇ, ਉਹਨਾਂ ਦੀਆਂ ਕੀ ਕੁਰਬਾਨੀਆਂ ਨੇ। ਸੋ ਇਸ ਤਰ੍ਹਾਂ ਦੇ ਜਿਹੜੇ ਦਿਹਾੜੇ ਆ, ਇਹ ਮਨਾਉਣੇ ਚਾਹੀਦੇ ਆ। ਜਿਸ ਤਰ੍ਹਾਂ ਤੁਸੀਂ ਕਿਹਾ ਕਿ ਇੱਥੇ ਬਹੁਤ ਮਾੜਾ ਹਾਲ ਸੀ, ਕੱਚਾ ਸੀ, ਤੇ ਸਾਡੇ ਨਾਲ ਸਰਪੰਚ ਸਾਹਿਬ ਖੜ੍ਹੇ ਨੇ, ਬਾਦਲ ਸਿੰਘ ਜੀ ਹਿੰਮਤਪੁਰਾ। ਇਹਨਾਂ ਨੇ ਮੇਰੇ ਨਾਲ ਗੱਲ ਕੀਤੀ ਤੇ ਇਹਨਾਂ ਨੂੰ ਬਕਾਇਦਾ ਕਿਹਾ, ਮੈਂ ਕਿਹਾ ਵੀ ਜੋ ਕਹਿੰਦੇ ਆ, ਕਰਵਾ ਦਿਓ। ਸੋ ਬੜੀ ਸੋਹਣੀ ਇੰਟਰਲੌਕ ਲੱਗੀ ਆ ਤੇ ਬੜਾ ਸੋਹਣਾ ਇਹ ਜਿਹੜਾ ਧਰਮਸ਼ਾਲਾ ਬਣ ਚੁੱਕੀ ਆ। ਤੇ ਅੱਗੇ ਵੀ ਜੋ ਤੁਹਾਡੀ ਕੋਈ ਡਿਮਾਂਡ ਹੋਊਗੀ, ਤੁਸੀਂ ਸਰਪੰਚ ਸਾਹਿਬ ਦੇ ਨਾਲ ਸਾਂਝੀ ਕਰਨੀ ਆ ਤੇ ਅਸੀਂ ਹਰ ਹਾਲਤ ਦੇ ਵਿੱਚ ਪੂਰੀ ਕਰਾਂਗੇ।
ਹਾਂਜੀ, ਇਹਦੇ ਲਈ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਅਸੀਂ ਇੱਕ ਹਾਲ ਦੀ ਮੰਗ ਰੱਖਦੇ ਹਾਂ ਸਾਰੀ ਸ੍ਰੀ ਗੁਰੂ ਰਵਿਦਾਸ ਸੁਸਾਇਟੀ ਵੱਲੋਂ। ਸਾਡਾ ਕੁਝ ਘਰਾਂ ਦਾ ਜਿਹੜਾ ਇੱਕ ਜਗ੍ਹਾ ਪਈ ਆ, ਉੱਥੇ ਅਸੀਂ ਇੱਕ ਜਗ੍ਹਾ ਬਣਾਉਣਾ ਚਾਹੁੰਦੇ ਹਾਂ ਤੇ ਇਹਦੇ ਲਈ ਤੁਹਾਡੇ ਲਈ ਸਾਰੇ ਵੱਲੋਂ ਮੰਗ ਇਹੀ ਹੈ ਜੀ ਸਾਡਾ ਉਹ।
ਜਿਸ ਤਰ੍ਹਾਂ ਪਿੰਡ ਹਿੰਮਤਪੁਰਾ ਦੇ ਵਿੱਚ ਆਪਾਂ ਪਹਿਲਾਂ ਫਿਰਨੀ ਬਣਾਈ ਆ ਜਾਂ ਹੋਰ ਡਿਵੈਲਪਮੈਂਟ ਦੇ ਕੰਮ ਕਰ ਰਹੇ ਆ, ਗਲੀਆਂ ਨਾਲੀਆਂ ਦੇ ਕੰਮ ਕਰ ਰਹੇ ਆ ਜਾਂ ਤੁਹਾਡੇ ਇੱਥੇ ਇੰਟਰਲੌਕ ਲਾਈ ਆ, ਇਸੇ ਤਰ੍ਹਾਂ ਜਿਹੜੇ ਤੁਸੀਂ ਕੋਈ ਹਾਲ ਵਾਲੀ ਗੱਲ ਕਹਿੰਦੇ ਆ, ਉਹਦੇ ਤੇ ਵੀ ਆਪਾਂ ਵਿਚਾਰ ਕਰਾਂਗੇ ਤੇ ਉਹਨੂੰ ਵੀ ਆਪਾਂ ਸਿਰੇ ਚਾੜ੍ਹਾਂਗੇ।
ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ।
ਬੋਲੇ ਸ੍ਰੀ ਗੁਰੂ ਰਵਿਦਾਸ ਸੁਸਾਇਟੀ ਵੱਲੋਂ ਐਮਐਲਏ ਸਾਹਿਬ ਦਾ ਸਨਮਾਨ ਕੀਤਾ ਜੀ। ਧੰਨਵਾਦ।
ਬੋਲੇ ਸੋ ਨਿਹਾਲ। ਠੀਕ ਆ, ਜਾ ਦਿਖਾ ਦੇਣਾ।